ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janam sakhi ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਪੰਜਵੀਂ, ਸਾਖੀ ਉੱਨੀਵੀਂ। ਸਾਧੂ ਦਿਆਲਪੁਰੀ ਦਾ ਸਤਿਗੁਰਾਂ ਪਾਸ ਆਉਣਾ। ਇੱਕ ਦਿਨ ਸਤਿਗੁਰੂ ਜੀ ਮਨ ਦੀ ਮੌਜ ਵਿੱਚ ਬੈਠੇ ਹੋਏ ਥੋੜ੍ਹੇ ਜਿਹੇ ਸਿੰਘਾਂ ਨਾਲ ਬਚਨ ਬਿਲਾਸ ਕਰ ਰਹੇ ਸਨ ਕਿ ਇੱਕ ਸਾਧੂ ਦਿਆਲਪੁਰੀ ਆਇਆ। ਦਿਆਲਪੁਰੀ ਸਾਧੂ ਸ਼ੀਤਲਪੁਰੀ ਦਾ ਚੇਲਾ ਸੀ। ਬਹੁਤ ਹੀ ਭਗਤੀ ਵਾਲਾ ਪੁਰਸ਼ ਸੀ। ਸੁੱਖ ਸਾਂਦ ਪੁੱਛਣ ਪਿੱਛੋਂ ਸਤਿਗੁਰੂ ਜੀ ਨੇ ਬਚਨ ਕੀਤਾ, ਆਓ ਮਹਾਤਮਾ ਜੀ, ਕੋਈ ਸੇਵਾ ਦੱਸੋ। ਸਾਧੂ ਦਿਆਲਪੁਰੀ, ਮਹਾਰਾਜ, ਮੈਂ ਸੇਵਾ ਨਹੀਂ, ਬੇਨਤੀ ਕਰਨ ਆਇਆ ਹਾਂ। ਬੇਨਤੀ ਹੈ ਕਿ ਆਪ ਨੇ ਸਰਹੰਦ ਨੂੰ ਉਜੜਨ ਦਾ ਸਰਾਪ ਦਿੱਤਾ ਹੈ। ਮੈਂ ਆਪ ਵੀ ਸਰਹੰਦ ਰਹਿੰਦਾ ਹਾਂ, ਮੈਂ ਕੀ ਕਰਾਂ? ਸਤਿਗੁਰੂ ਜੀ ਨੇ ਬਚਨ ਕੀਤਾ, ਜਾਓ, ਤੁਸੀਂ ਆਪਣੇ ਡੇਰੇ ਵਿੱਚ ਜਾਓ। ਡੇਰੇ ਪੁੱਜ ਕੇ ਸ਼ੰਖ ਵਜਾਉਣਾ। ਜਿੱਥੋਂ ਤੱਕ ਸ਼ੰਖ ਦੀ ਆਵਾਜ਼ ਜਾਏਗੀ, ਉੱਥੋਂ ਤੱਕ ਸ਼ਹਿਰ ਨਹੀਂ ਉਜੜੇਗਾ। ਇਹ ਬਚਨ ਲੈ ਕੇ ਦਿਆਲਪੁਰੀ ਵਾਪਸ ਸਰਹੰਦ ਪੁੱਜਾ। ਉਸਨੇ ਸਾਰੇ ਸ਼ਹਿਰ ਸਰਹੰਦ ਵਿੱਚ ਜਾ ਕੇ ਚਰਚਾ ਛੇੜ ਦਿੱਤੀ ਕਿ ਸਰਹੰਦ ਨੂੰ ਸਤਿਗੁਰੂ ਜੀ ਨੇ ਸਰਾਪ ਦੇ ਦਿੱਤਾ ਹੈ, ਸਾਰਾ ਸ਼ਹਿਰ ਉੱਜੜ ਜਾਵੇਗਾ। ਇਹ ਬਚਨ ਸੁਣ ਕੇ ਨੇਕ ਪੁਰਸ਼ ਸਰਹੰਦ ਛੱਡ ਕੇ ਚਲੇ ਗਏ। ਦਿਆਲਪੁਰੀ ਨੇ ਸ਼ੰਖ ਵਜਾਇਆ। ਸ਼ੰਖ ਦੀ ਆਵਾਜ਼ ਜਿੱਥੋਂ ਤੱਕ ਪੁੱਜੀ, ਉੱਥੋਂ ਤੱਕ ਸ਼ਹਿਰ ਨਹੀਂ ਉਜੜਿਆ। ਬਾਕੀ ਦਾ ਸਾਰਾ ਸ਼ਹਿਰ ਸਿੰਘਾਂ ਨੇ ਉਜਾੜ ਕੇ ਢਾਹ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।